अमृतसर शहरी पुलिस नु मिली वड्डी सफलता 60 किलो हेरोइन की ती गई बरामद पुलिस कमिश्नर आईपीएस श्री गुरप्रीत सिंह पुल्लर वलो प्रेस कॉन्फ्रेंस दौरान कीते गए वड्डे खुलासे हरपाल सिंह पंगूदी विशेष रिपोर्ट जठे मानजो सीएम साहब दी जड़े विरुद्ध मुहिम युद्ध नशां विरुद्ध ओदे तहत कमिश्नरेट पुलिस अमृतसर नु एक और बहुत वड्डी कामयाबी मिली है 60 किलो ओ तो बाप हीरोइन बरामद की गई है ਔਰ ਇਹ ਜਿਹੜੇ ਰਿਕਵਰੀ ਹੈ ਇਹ ਸਾਰਾ 카rtel ਜਿਹੜਾ ਬਾਹਰੋਂ تنویر شاہ ਨਾਮ ਦਾ ਇੱਕ ਸਮਗਲਜ ਚਲਾ ਰਿਹਾ ਸੀ ਪਾਕਿਸਤਾਨ ਬੇਸ ਤੇ ਜੋਬਨ ਕਲੇਰ ਜੋ ਕਿ ਕੈਨੇਡਾ ਬੇਸ ਇੱਕ ਅਮਰਸਰ ਰੂਲ ਦਾ ਰਹਿਣ ਵਾਲਾ ਪ੍ਰਾਣਾਸ ਸਮਗਲਰ ਹੈ ਜੋਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਗੋਇੰਦਵਾਲ ਸਾਹਿਬ ਦੇਲ ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ 카rtel ਚਲਾਇਆ ਜਾ ਰਿਹਾ ਸੀ ਔਰ ਟੋਟਲ ਨੌ ਗ੍ਰਿਫਤਾਰੀਆਂ ਇਸ ਕੇਸ ਜੋਂ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰਸ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾਜ ਡਿਸਟ੍ਰਿਕਟ ਬਾਰਮੇਰ ਤੋਂ ਇਹਦੇ ਚ ਸਾਡੀ ਜਿਹੜੀ ਟੀਮ ਹੈ ਸਪੈਸ਼ਲੀ DCP ਰਿੰਦਰਪਾਲ ਜੀ ਜਗਵਿੰਦਰ ਜੀ ਯਾਦਵਿੰਦਰ ਸਿੰਘ ਇੰਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ACP ਇੰਸਪੈਕਟਰ ਮੋਹਲਤ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿ eroin ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਜੋ ਕਿ ਅੰਮ੍ਰਿਤਸਰ ਰੂਰਲ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾ ਨਾਮ ਦਾੜਾ ਸਮਗਲਰ ਉਹਦੇ ਨਾਲ ਇੰਟੈਕਟ ਰਿਹਾ ਜਸ਼ਨਪ੍ਰੀਤ ਤੇ ਕਗਨਦੀਪ ਉਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਫਾਈਨਮੈਂਟ ਹੈ ਲੈ ਕੇ ਆਓ ਤਾਂ ਉੱਥੋਂ ਸਾਡੀ ਟੀਮ ਇਮੇਜੇਟ ਦੀ ਰਵਾਨਾ ਹੋ ਕੇ ਉਹਨੂੰ ਉੱਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈ ਜੀ ਲਾਈਨ ਉੱਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਰਾ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਏ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇ ਉਹ ਸਿੱਧਾ ਕਾਟਰਲ ਨਾਲ ਰਿਲੇਟਡ ਜਿਹੜੋ ਕਨਫਾਈਨਮੈਂਟ ਟੁੱਕਣ ਵਾਲੇ ਰਿਸੀਵਰ ਜਿਗੇ ਚਾਹੇ ਹਵਾਲਾ ਆਪਰੇਟਰ ਜਿਗੇ ਇਹਦੇ ਚ ਜੇ ਆਪਾਂ ਡਿਟੇਲ ਚ ਜਾਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ ਤੇ ਜਸ਼ਨਪ੍ਰੀਤ ਕਗੰਦੀ ਉਸ ਤੋਂ ਬਾਅਦ ਰਾਜੀਵ ਪੰਜ ਕੋ ਉਤਰਾ ਇਹ ਅਰਨਿਆ ਜੀ ਐਨ ਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ profession ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉੱਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਅਰਸਪੁਰੇ ਜੀ ਐਨ ਕੇ ਦਾ ਰਹਿਣ ਵਾਲਾ ਇਹਦੇ ਤੇ ਪ੍ਰੀਵੀਅਸ ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅੰਮ੍ਰਿਤਸਰ ਦੇ ਵਿੱਚ 2014 ਚ ਸੋਮਨਾਥ ਦੇ ਇਹ ਇਸ ਤੋਂ ਲਾਵਾ ਪਰਸ਼ੋਤਮ ਸਿੰਘ ਜਿਹੜੀ ਸਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰਡੀਐਕ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਪਲਾਸ ਤੋਂ ਇਸ ਪਹਾੜਾਂ 'ਕੋ ਉਸ ਵੌਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ ਗੁਲਵਿੰਦਰ ਸਿੰਘ ਇਹ ਮੁਲੇਚਕ ਦਾ ਪੀਐਸ ਡੇਟਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੰਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠੀ ਪਾਸ ਘਰ ਦਾ ਥਰੇਲੂ ਕੰਮ ਕਰਦੀ ਹੈ ਇਹ ਵੀ ਆਰਐਸ ਪੁਰਾ ਜੀਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਬਾਟਲਮੈਨ ਕਹਿ ਸਕਦਾ ਜੋ ਪਾਕਿਸਤਾਨ ਬੇਸ ਦੇ ਜਿਹੜਾ ਮਗਨਰ ਹੈਗਾ ਤਨਵੀਰ ਸ਼ਾਹ ਕਾਫੀ ਸਮੇਂ ਤੋਂ ਚਲਾ ਰਿਹਾ ਹੈ ਔਰ ਸਾਡੇ ਕੋਲ ਬੜੀ ਡਿਟੇਲ ਜਿਹਾ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰ ਦੇ ਉੱਤੇ ਔਰ ਈਵਨ ਵੀਡੀਓਗ੍ਰਾਫ ਜਿਹੜੀ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਸ ਦੇ ਨਾਲ ਕਿ ਕਨਫਾਈਨਮੈਂਟ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਟਾਟਾਉਟ ਬਹੁਤ ਇਹਨਾਂ ਨੇ ਡਿਟੇਲਸ ਰੱਖੇ ਹੋਏ ਸੀ ਬੜਾ ਪਰ ਫਸਲ ਧੰਨਾਏ ਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਜੇ ਤੁਸੀਂ ਫਲਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਹੈ ਤਾਂ ਉਨੀ ਇੱਕ ਫੋਟੋ ਵਿਦਾਊਟ ਫੇਸ ਤੇ ਕੀ ਜਾਂਦੀ ਸੀ ਵੀ ਇਹ ਅਪੀਅਰ ਦਾ ਬੰਦਾ ਤੁਹਾਨੂੰ ਆ ਕੇ ਦੇਖਾ ਚੀਜ਼ ਦੇ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਵਿੱਚ ਕਿਉਂਕਿ ਕਿਸੇ ਦਾ ਕਰੈਕਟਰ ਹੀ ਨਹੀਂ ਬਣਦਾ ਇਹ ਆਪਣੇ ਕੰਮ ਦੇ ਵਿੱਚ ਜੁਲਾ ਰਹੇ ਸੀਗੇ ਸੋ ਇਹਦੇ ਵਿੱਚ ਜਿਹੜੇ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਇਹ ਹੋਰ ਸਟੇਟ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀ ਅੰਤਿਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲਾਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਵੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉਹਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਇਹ ਹੋਰ ਇਹਦੇ ਜਿਹੜਾ ਰਿਕਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ